ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਮੈਂ ਵੀਡੀਓ ਲੈ ਕੇ ਆਇਆ ਨਵੇਂ ਸਟਾਈਲ ਦੀ ਪੱਗ, ਜਿਹੜੇ ਆਪਣੀ ਸੱਜੀ ਖੱਬੀ ਸਾਈਡ ਤੇ ਆਪਣੇ ਦੋਨਾਂ ਸਾਈਡ ਤੇ ਪੇਚ ਜਿਹੜੇ ਆਪਾਂ ਕਿਵੇਂ ਬਣਾ ਕੇ ਜਿਹੜੇ ਆਪਣੀ ਪੱਗ ਜਿਹੜੀ ਉਹ ਕਿਵੇਂ ਬੰਨ੍ਹ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਜਿਵੇਂ ਆਪਾਂ ਪਟਿਆਲਾ ਸ਼ਾਹੀ ਪੱਗ ਜਾਂ ਛੇਵੀਂ ਪਟਿਆਲਾ ਸ਼ਾਹੀ ਪੱਗ ਦਾ ਲੜ ਲਗਾਉਂਦੇ ਹੁੰਦੇ ਹਾਂ, ਉਸੇ ਤਰੀਕੇ ਨਾਲ ਜਿਹੜਾ ਲੜ ਨੂੰ ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਪੂਣੀ ਦਾ ਹੋਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਮੋਟਾਈ 'ਚ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾਉਣਾ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਾਉਣਾ, ਜਿੱਥੋਂ ਆਪਾਂ ਲੜ ਲਈ ਸੀ ਉਹਦੇ ਗਿੱਚੀ ਦੀ ਜਿੱਥੇ ਆਪਣਾ ਬੇਸ ਹੁੰਦਾ ਉਹਦੇ ਥੱਲੇ ਜੀ ਜਿਹੜਾ ਲੜ ਨੂੰ ਰੱਖ ਕੇ ਫਿਰ ਲੜ ਨੂੰ ਖੋਲ੍ਹ ਲੈਣਾ। ਖੋਲ੍ਹ ਕੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਸੈੱਟ ਕਰਕੇ ਅੱਖ ਤੱਕ ਜਿੰਨਾ ਆਪਾਂ ਪਹਿਲਾਂ ਅੱਖ 'ਤੇ ਰੱਖੇ ਹੁੰਦਾ ਆਪਾਂ ਲੜ ਨੂੰ ਅੱਖ 'ਤੇ ਰੱਖਣਾ ਤੇ ਅੱਖ 'ਤੇ ਰੱਖ ਕੇ ਫਿਰ ਇੱਕ ਵਾਰ ਫੋਲਡ ਕਰ ਦੇਣਾ। ਇੱਕ ਵਾਰ ਫੋਲਡ ਕਰਕੇ ਸਾਫ਼ ਕਰ ਲੈਣਾ ਉਸਨੂੰ। ਸਾਫ਼ ਕਰਨ ਤੋਂ ਬਾਅਦ ਉਸਨੂੰ ਚੰਗੀ ਤਰ੍ਹਾਂ ਇਹ ਜਿਵੇਂ ਆਪਾਂ ਆਪਣੀ ਆਮ ਪੱਗ ਦਾ ਜਿਹੜਾ ਲੜ ਫੋਲਡ ਕਰਦੇ ਹੁੰਦੇ ਹਾਂ, ਉਵੇਂ ਹੀ ਜਿਹੜਾ ਲੜ ਨੂੰ ਫੋਲਡ ਕਰਨਾ। ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ ਤੇ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਜਿਹੜੀ ਆਪਣੀ ਨੱਕ ਦੀ ਸੀਧ ਆ, ਜਿਹੜੀ ਨੋਕ ਹੋਊਗੀ, ਉਹਨੂੰ ਵੀ ਜਿਹੜਾ ਆਪਾਂ ਸੈੱਟ ਕਰ ਲੈਣਾ ਤੇ ਆਪਣੀ ਨੱਕ ਦੀ ਜਿਹੜਾ ਆਪਾਂ ਲੜ ਨੂੰ ਲਾਉਣਾ ਤੇ ਫਿਰ ਬਾਅਦ ਵਿੱਚ ਬਾਜ ਫੇਰ ਕੇ ਉਹਦੀ ਸੈਟਿੰਗ ਕਰਕੇ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਉਹ ਤੋਂ ਘੱਟ ਜਿਹੜਾ ਲੜ ਨੂੰ ਖੋਲਾਂਗੇ, ਉਹ ਤੋਂ ਘੱਟ ਜਿਹੜਾ ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਜਿੰਨਾ ਆਪਾਂ ਉੱਧਰਲੇ ਲੜ ਦਾ ਫਾਸਲਾ ਰੱਖਿਆ ਉਨਾ ਆਪਾਂ ਲੜ ਦਾ ਫਾਸਲਾ ਰੱਖਣਾ। ਉਨਾ ਜਿਹੜਾ ਆਪਾਂ ਲੜ ਦਾ ਫਾਸਲਾ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਫਿਰ ਇਹ ਜਿਵੇਂ ਆਪਾਂ ਪਹਿਲਾਂ ਲੜ ਫੋਲਡ ਕਰੀ ਉਵੇਂ ਜਿਹੜਾ ਲੜ ਨੂੰ ਫੋਲਡ ਕਰਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਆਪਣੀ ਸੱਜੀ ਸਾਈਡ ਜਿਹੜੀ ਉਹ ਵੀ ਆਪਾਂ ਸਾਫ਼ ਕਰ ਲੈਣੀ ਆ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਜਿਹੜੇ ਸਾਫ਼ ਕਰ ਲੈਣੇ ਆ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਸੱਜੀ ਸਾਈਡ ਵਾਲੇ ਜਿਹੜੇ ਉੱਥੇ ਮੋੜਨ 'ਤੇ ਜਿਹੜੇ ਆਪਣੇ ਵਲ ਰਹਿੰਦੇ ਆ ਉਹਨਾਂ ਨੂੰ ਜਿਹੜਾ ਆਪਾਂ ਕੱਢ ਲੈਣਾ ਤੇ ਉਸਨੂੰ ਵੀ ਜਿਹੜਾ ਆਪਾਂ ਸਾਫ਼ ਕਰ ਲੈਣਾ। ਜਿਹੜਾ ਫਿਰ ਆਪਣਾ ਤੀਜਾ ਲੜ ਲਗਾ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸੈੱਟ ਕਰਕੇ ਤੇ ਲੜ ਨੂੰ ਬੈਕ 'ਤੇ ਦੱਬ ਲੈਣਾ ਹੈ।
ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਜਿੰਨੀ ਆਪਾਂ ਪਹਿਲੇ ਲੜ ਦੀ ਚੌੜਾਈ ਰੱਖੀ ਸੀ, ਉਹ ਤੋਂ ਘੱਟ ਰੱਖ ਕੇ ਜਿਹੜਾ ਚੌੜਾਈ ਉਹਦੀ ਜਿਹੜੇ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ। ਉਹ ਤੋਂ ਘੱਟ ਰੱਖ ਕੇ ਚੌੜਾਈ, ਫਿਰ ਜਿਹੜਾ ਆਪਾਂ ਲੜ ਨੂੰ ਸਾਫ਼ ਕਰਨਾ। ਸਾਫ਼ ਕਰਨ ਤੋਂ ਬਾਅਦ
ਮੇਰਾ ਨੂੰ ਬਾਹਰ ਨਾ
ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ।
ਸਾਰਾ ਸਾਰਾ ਕਿੱਥੇ ਹਾਂ ਬੜਾ ਸੁੱਟਿਆ ਉਹ
ਤੇ ਚੰਗੀ ਤਰ੍ਹਾਂ ਨਾਲ ਲੜ ਨੂੰ ਸਾਫ਼ ਕਰਕੇ ਤੇ ਲੋਡ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਜਿੰਨਾ ਆਪਾਂ ਪਹਿਲੇ ਲੜ ਦਾ ਫਾਸਲਾ ਰੱਖਿਆ, ਉਨਾ ਆਪਾਂ ਲੜ ਦਾ ਫਾਸਲਾ ਰੱਖ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ।
ਸਾਰੇ ਪੈਣਾ ਪੈਣਾ
ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ।
ਤੇ ਬਾਕੀਆਂ ਨੂੰ ਵੀ ਉੱਤੇ ਕੀ ਪਤਾ ਨਹੀਂ, ਮੈਂ ਭੱਜਿਆ ਫਿਰਦਾ ਬਾਹਰ ਨੂੰ।
ਤੇ ਜਿਹੜੇ ਆਪਣੇ ਲੜ ਨੇ ਦੋਨਾਂ ਸਾਈਡਾਂ ਵਾਲੇ ਜਿਹੜੇ ਆਪਾਂ ਉਹ ਵੀ ਸਾਫ਼ ਕਰ ਲੈਣੇ ਹਨ।
ਕੱਲ ਮੈਂ ਭੁੱਲ ਗਿਆ ਤਾਂ ਉਹਦਾ ਅੱਧਾ ਰਾਹ।
ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਥੱਲੇ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਨੂੰ ਇੱਕ ਵਾਰ ਫੋਲਡ ਕਰ ਲੈਣਾ। ਇੱਕ ਵਾਰ ਫੋਲਡ ਕਰਕੇ ਆਪਣਾ ਜਿਹੜਾ ਲੜ ਆ ਉਹ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਚੰਗੀ ਤਰ੍ਹਾਂ ਬੈਕ ਤੋਂ ਲੜ ਨੂੰ ਸੈੱਟ ਕਰਕੇ ਤੇ ਚੰਗੀ ਤਰ੍ਹਾਂ ਨਾਲ ਲੜ ਨੂੰ ਬੈਕ 'ਤੇ ਸੈੱਟ ਕਰਕੇ ਤੇ ਲੜ ਨੂੰ ਲੋਡ ਕਰ ਲੈਣਾ ਹੈ। ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ, ਸੈੱਟ ਕਰਕੇ, ਸਾਫ਼ ਕਰਕੇ ਲਗਾ ਲੈਣਾ। ਫਿਰ ਬਾਅਦ ਵਿੱਚ ਬਾਜ ਫੇਰ ਕੇ ਦੋ ਹੀ ਸਾਈਡਾਂ ਦੇ ਲੜਾਂ ਨੂੰ ਤੇ ਸਾਫ਼ ਕਰ ਲੈਣਾ।
ਪਤਾ ਨਹੀਂ ਲੱਗ ਗਿਆ, ਆਪਾਂ ਗੌਰ ਮੈਂ ਘੱਟ ਕਰਦਾ, ਮੈਂ ਤਾਂ ਉੱਤੇ ਨਹੀਂ ਆਉਂਦਾ।
ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ।
ਬੰਦੇ ਰੰਗ ਦਾ ਭੁੱਲ ਗਏ, ਮੈਂ ਕਿਹਾ ਲਿਆ।
ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਜਿਹੜੇ ਸਾਫ਼ ਕਰ ਲੈਣੇ ਹਨ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਜਿਹੜੇ ਵੀਰਾਂ ਨੂੰ ਆਹ ਨਵੇਂ ਸਟਾਈਲ ਦੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਾਉਣਾ, ਛੇਵਾਂ ਲੜ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦੇ ਖੁੱਲ੍ਹਦੇ ਪਾਸੇ ਵਿੱਚੋਂ ਖੁੱਲ੍ਹਦੇ ਪਾਸੇ ਨੂੰ ਜਿਹੜਾ ਫੋਲਡ ਕਰਕੇ ਲੜ ਬਣਾ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸੈੱਟ ਕਰਕੇ ਲਾਉਣਾ ਹੈ। ਤੇ ਜਿੰਨਾ ਆਪਾਂ ਲੜਾਂ ਦਾ ਫਰਕ ਰੱਖੇ, ਉਨਾ ਆਪਾਂ ਲੜ ਦਾ ਫਾਸਲਾ ਕਿਹੜਾ ਆਪਾਂ ਨੂੰ ਲੋਡ ਕਰਕੇ ਲਾਉਣਾ ਹੈ।
ਉਹਨਾਂ ਨੇ ਪੰਪ ਲਾ ਲਿਆ ਵੀ ਅੱਜ ਕੌਫੀ ਪਈ ਆ ਵੀ ਮੈਂ ਤਾਂ ਆਪਣਾ ਖਾਤਾ ਤਾਂ ਖਰਾਬ ਹੋ ਗਿਆ।
ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ ਤੇ ਆਪਣੀ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਤੇ ਲੋਡ ਕਰਕੇ ਇਹ ਸਾਫ਼ ਕਰਕੇ ਲਗਾ ਦੇਣਾ। ਤੇ ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਜਿਹੜੇ ਸਾਫ਼ ਕਰ ਲੈਣੇ ਆ ਨਾ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜੇ ਆਪਣੇ ਸੱਜੀ ਸਾਈਡ ਦੇ ਲੜ ਹੁੰਦੇ ਆ, ਉਹਨਾਂ ਜਿਹੜਾ ਆਪਾਂ ਬਾਈ ਫੇਰ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਉਹਨਾਂ ਦਾ ਫਾਸਲਾ ਜਿਹੜਾ ਆਪਾਂ ਇੱਧਰਲੇ ਆਪਣੀ ਖੱਬੇ ਸਾਈਡ ਵਾਲੇ ਲੜਾਂ ਦੇ ਬਰਾਬਰ ਕਰ ਲੈਣਾ ਹੈ। ਤੇ ਨੋਕ ਤੋਂ ਵੀ ਜਿਹੜੇ ਲੜ ਨੇ ਉਹ ਵੀ ਆਪਾਂ ਸਾਫ਼ ਕਰ ਲੈਣੇ ਆ ਨਾ।
ਅੱਗੇ ਦੂਜਾ ਆਪਣੇ ਨਾ ਆਪ ਨੂੰ ਲਾ ਕੇ
ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਜਿਹੜੇ ਆਪਣੇ ਲੜ ਲਾਏ ਹੋਏ ਸੀ, ਉਹਨਾਂ ਨੂੰ ਵੀ ਜਿਹੜਾ ਆਪਾਂ ਪਹਿਲੇ ਲੜਾਂ ਨੂੰ ਵੀ ਜਿਹੜਾ ਸੈੱਟ ਕਰ ਲੈਣਾ, ਤਾਂ ਜੋ ਜਿਹੜੇ ਆਪਣੇ ਲੜ ਅੱਖ ਦੇ ਬਰਾਬਰ ਰਹਿਣ। ਤੇ ਨੋਕ ਤੋਂ ਵੀ ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਜਿਹੜੇ ਸੈੱਟ ਕਰ ਲੈਣੇ ਹਨ।
ਤੇ ਫਿਰ ਆਪਾਂ ਕਲਗੀ ਲੜ ਲਗਾਉਣਾ, ਲੜ ਨੂੰ ਹਲਕਾ ਬੈਕ ਤੇ ਦੱਬ ਕੇ ਪਹਿਲਾਂ ਲੜ ਨੂੰ ਬੈਕ ਤੇ ਦੱਬਣਾ ਹੈ, ਤਾਂ ਜਿਹੜਾ ਆਪਣਾ ਲੜ ਆ ਉਹ ਚੰਗੀ ਤਰ੍ਹਾਂ ਆਪਣਾ ਜਿਹੜਾ ਸੈੱਟ ਹੋ ਸਕੇ। ਤੇ ਫਿਰ ਜਿਹੜਾ ਆਪਾਂ ਲੜ ਨੂੰ ਜਿੱਥੇ ਆਪਣੇ ਨੋਕ ਹੁੰਦੀ ਆ, ਉੱਥੇ ਜਿਹੜਾ ਆਪਾਂ ਲੜ ਨੂੰ, ਜਿਵੇਂ ਆਪਾਂ ਆਮ ਪੱਗ 'ਚ ਕਲਗੀ ਲੜ ਲਗਾਉਂਦੇ ਹੁੰਦੇ ਹਾਂ, ਆਪਾਂ ਜਿਹੜੀ ਪੱਗ ਪੈਂਦੇ ਉਹਦੀ ਚੌੜਾਈ ਸ਼ੁਰੂ ਕਰ ਦਿੰਦੇ ਹਾਂ, ਇਸੇ ਤਰੀਕੇ ਨਾਲ ਆਪਾਂ ਜਿਹੜੀ ਇਹਦੀ ਨੋਕ ਤੋਂ ਚੌੜਾਈ ਜ਼ਿਆਦਾ ਕਰਕੇ ਮੂਹਰੇ ਲੈ ਕੇ ਆਪਾਂ ਇਹਦੀ ਚੌੜਾਈ ਘਟਾ ਕੇ ਤੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ। ਤੇ ਫਿਰ ਇਸ ਨੂੰ ਟਿਕਾਉਣ ਵਾਸਤੇ ਤੁਸੀਂ ਜਿਹੜਾ ਆਪਣਾ ਪੱਗ ਪੈਨ ਜਿਹੜਾ ਵਰਤ ਸਕਦੇ ਹੋ। ਤੇ ਨਾਲ ਦੀ ਨਾਲ ਸਿਰ ਦਾ ਜਿਹੜਾ ਉਹ ਵੀ ਆਪਾਂ ਕਵਰ ਕਰੀ ਜਾਣਾ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਤੁਸੀਂ ਲੜ ਆ ਉਹ ਛੇਵੇਂ ਲੜ ਵਿੱਚ ਵੀ ਦੇ ਸਕਦੇ ਹੋ, ਜਾਂ ਆਪਣਾ ਜਿਹੜਾ ਇੱਥੇ ਆਪਣਾ ਪਹਿਲਾ ਲੜ ਹੁੰਦਾ ਉੱਥੇ ਵੀ ਜਿਹੜਾ ਤੁਸੀਂ ਲੜ ਨੂੰ ਦੇ ਸਕਦੇ ਹੋ। ਤੇ ਫਿਰ ਬਾਅਦ ਵਿੱਚ ਬਾਜ ਫੇਰ ਕੇ ਉਹਦੀ ਸੈਟਿੰਗ ਕਰ ਲੈਣੀ ਆ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ ਤੇ ਆਪਣੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਤੇ ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਜਿਹੜੇ ਸੈੱਟ ਕਰ ਲੈਣੇ ਨੇ, ਤੇ ਲੜਾਂ ਨੂੰ ਵੀ ਜਿਹੜਾ ਆਪਾਂ ਸਾਫ਼ ਕਰ ਲੈਣਾ ਹੈ, ਤੇ ਇਹਨਾਂ ਦੀ ਮੋਟਾਈ ਜਿਹੜੀ ਆਪਾਂ ਇੱਕੋ ਜਿਹੀ ਰੱਖਣੀ ਹੈ।
ਉਹ ਹੋ ਗਿਆ। ਉਧਰੋਂ ਮੈਂ ਸਰਦਾਰ ਦੀ ਮੈਂ ਰੈਡੀ ਮਿਸਤਰੀ ਦਾ
ਜਿਹੜਾ ਆਪਾਂ ਸਿਰ ਆ ਉਹ ਵੀ ਜਿਹੜਾ ਆਪਾਂ ਜਿਵੇਂ ਆਮ ਪੱਗ ਵਿੱਚ ਢੱਕ ਦਿੰਦੇ ਹਾਂ, ਉਸੇ ਤਰੀਕੇ ਨਾਲ ਜਿਹੜਾ ਆਪਾਂ ਸਿਰ ਉਹ ਕਵਰ ਕਰਨਾ ਹੈ। ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰ ਚੰਗੀ ਤਰ੍ਹਾਂ ਟਾਈਟ ਕਵਰ ਕਰਕੇ ਬੈਕ ਦਾ ਜਿਹੜਾ ਆਪਾਂ ਲੜ ਲਗਾਉਣਾ ਅੱਧਾ ਜਾਂ ਅੱਧਾ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਤੇ ਦੱਬ ਲੈਣਾ। ਤੇ ਜਲਦੀ ਹੁਣ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।